ਇਸ ਵੇਲੇ ਦੀ ਵੱਡੀ ਖਬਰ, ਮੋਗਾ ਦੇ ਵਿੱਚ ਪੁਲਿਸ ਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਜੀ ਹਾਂ, ਮੋਗਾ ਦੇ ਕਸਬਾ ਬੱਧਨੀ ਕਲਾਂ ਦੇ ਪਿੰਡ ਦੋਧਰ ਦੇ ਵਿੱਚ ਪੁਲਿਸ ਤੇ gangster ਆਹਮੋ ਸਾਹਮਣੇ ਹੋਏ ਨੇ। ਪੁਲਿਸ ਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ ਤੇ ਇਸ ਮੁਕਾਬਲੇ ਦੇ ਦੌਰਾਨ ਪੁਲਿਸ ਨੇ 3 ਗੈਂਗਸਟਰਾਂ ਨੂੰ ਕਾਬੂ ਕਰ ਲਿਆ। ਦੱਸ ਦਈਏ ਕਿ ਮੋਗਾ ਦੇ ਵਿੱਚ ਮੁਕਾਬਲਾ ਹੋਇਆ ਜਿੱਥੇ 3 ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ। ਇਹ ਕਾਬੂ ਕੀਤੇ ਗਏ gangster ਲੱਕੀ ਪਟਿਆਲਾ ਗਰੁੱਪ ਦੇ ਨਾਲ ਸੰਬੰਧਿਤ ਦੱਸੇ ਜਾ ਰਹੇ ਨੇ। ਦੱਸ ਦਈਏ ਕਿ ਮੋਗਾ ਦੇ ਕਸਬਾ ਬੱਧਨੀ ਕਲਾਂ ਦੇ ਪਿੰਡ ਦੋਧਰ ਦੇ ਵਿੱਚ ਅੱਜ ਜੋ ਪੁਲਿਸ ਤੇ ਗੈਂਗਸਟਰਾਂ ਵਿਚਕਾਰ ਮੁਕਾਬਲਾ ਹੋਇਆ। ਦੱਸਿਆ ਜਾ ਰਿਹਾ ਹੈ ਕਿ ਉਕਤ gangster ਜੋ ਮੁਲਜ਼ਮ ਨੇ, ਉਹਨਾਂ ਦੇ ਖਿਲਾਫ ਕਈ ਅਪਰਾਧਕ ਮਾਮਲੇ ਦਰਜ ਨੇ, ਜਿਨ੍ਹਾਂ ਦੇ ਚੱਲਦਿਆਂ ਪੁਲਿਸ ਨੂੰ ਉਹਨਾਂ ਦੀ ਭਾਲ ਸੀ ਤੇ ਅੱਜ ਉਹਨਾਂ ਦੀ ਲੋਕੇਸ਼ਨ ਨੂੰ ਟਰੇਸ ਕਰਦੇ ਹੋਏ ਪਿੰਡ ਦੋਧਰ ਦੇ ਵਿੱਚ ਉਹਨਾਂ ਨੂੰ ਘੇਰਾ ਪਾਇਆ ਗਿਆ। ਇਸ ਦੌਰਾਨ ਗੈਂਗਸਟਰਾਂ ਦੇ ਵੱਲੋਂ ਪੁਲਿਸ ਦੇ ਉੱਪਰ ਜੋ ਫਾਇਰਿੰਗ ਕਰ ਦਿੱਤੀ ਗਈ। ਹਾਲਾਂਕਿ ਦੱਸਿਆ ਜਾ ਰਿਹਾ ਹੈ ਕਿ ਪੁਲਿਸ ਨੇ ਉਹਨਾਂ ਨੂੰ ਸਰੈਂਡਰ ਕਰਨ ਲਈ ਵੀ ਕਿਹਾ ਸੀ, ਲੇਕਿਨ ਪੁਲਿਸ ਤੋਂ ਬਚਣ ਦੇ ਲਈ ਉਹਨਾਂ ਦੇ ਵੱਲੋਂ ਜੋ ਪੁਲਿਸ ਦੇ ਉੱਪਰ ਹੀ ਫਾਇਰਿੰਗ ਕਰ ਦਿੱਤੀ ਗਈ, ਜਿਸ ਤੋਂ ਬਾਅਦ ਜਵਾਬੀ ਕਾਰਵਾਈ ਕਰਦਿਆਂ ਹੋਇਆਂ ਪੁਲਿਸ ਨੇ ਵੀ ਫਾਇਰਿੰਗ ਕੀਤੀ ਹੈ। ਸੋ ਕ੍ਰੋਸ ਫਾਇਰਿੰਗ ਹੋਈ ਹੈ ਦੋਹਾਂ ਹੀ ਧਿਰਾਂ ਦੇ ਵਿਚਾਲੇ, ਪੁਲਿਸ ਤੇ ਗੈਂਗਸਟਰਾਂ ਵਿਚਕਾਰ ਜੋ ਕ੍ਰੋਸ ਫਾਇਰਿੰਗ ਹੋਈ, ਮੁਕਾਬਲਾ ਹੋਇਆ, ਲੇਕਿਨ ਇਸ ਮੁਕਾਬਲੇ ਦੇ ਦੌਰਾਨ ਜੋ 3 gangster ਹੈ ਪੁਲਿਸ ਨੇ ਕਾਬੂ ਕਰ ਲਏ ਨੇ। ਦੱਸ ਦਈਏ ਕਿ ਪਿਛਲੇ 10 ਦਿਨਾਂ ਤੋਂ ਪੰਜਾਬ ਪੁਲਿਸ ਕਾਫੀ ਐਕਟਿਵ ਨਜ਼ਰ ਆ ਰਹੀ ਹੈ। ਪਿਛਲੇ 10 ਦਿਨਾਂ ਤੋਂ ਜੋ ਅਲੱਗ-ਅਲੱਗ ਸ਼ਹਿਰਾਂ ਕਸਬਿਆਂ ਤੋਂ ਖਬਰਾਂ ਆਈਆਂ ਨੇ, ਜਿੱਥੇ ਪੁਲਿਸ ਦੇ ਵੱਲੋਂ gangster ਦੀ ਧਰ ਪਕੜ ਕੀਤੀ ਗਈ ਤੇ ਇਸ ਦੌਰਾਨ ਕਈ ਵਾਰ ਐਨਕਾਊਂਟਰ ਵੀ ਕੀਤੇ ਗਏ ਨੇ। ਬੀਤੇ ਦਿਨ ਦੀ ਹੀ ਜੇਕਰ ਗੱਲ ਕਰ ਲਈਏ ਤੇ 16 ਦਸੰਬਰ 2023 ਨੂੰ, ਯਾਨੀ ਕਿ ਬੀਤੇ ਦਿਨ ਖਰੜ ਦੇ ਵਿੱਚ ਵੀ ਪੁਲਿਸ ਦਾ ਜੋ ਗੈਂਗਸਟਰਾਂ ਨਾਲ ਮੁਕਾਬਲਾ ਹੋਇਆ ਸੀ, ਜਿੱਥੇ 2 ਗੈਂਗਸਟਰਾਂ ਨੂੰ ਕਾਬੂ ਕੀਤਾ ਗਿਆ ਸੀ। ਉੱਥੇ ਪਟਿਆਲੇ ਦੇ ਵਿੱਚ ਵੀ ਇੱਕ ਐਨਕਾਊਂਟਰ ਮੁਕਾਬਲਾ ਹੋਇਆ ਸੀ, ਜਿੱਥੇ ਇੱਕ gangster ਨੂੰ ਕਾਬੂ ਕੀਤਾ ਗਿਆ ਸੀ। ਇਸ ਤੋਂ ਠੀਕ 1-2 ਦਿਨ ਪਹਿਲਾਂ ਤੋਂ ਵੀ ਲਗਾਤਾਰ ਜੋ ਐਨਕਾਊਂਟਰ ਮੁਕਾਬਲਿਆਂ ਦੀਆਂ ਖਬਰਾਂ ਸਾਹਮਣੇ ਆਈਆਂ ਨੇ। ਲੁਧਿਆਣਾ ਦੇ ਵਿੱਚ, ਮਾਨਸਾ ਦੇ ਵਿੱਚ ਲਗਾਤਾਰ ਅਪਰਾਧਿਕ ਮਾਮਲਿਆਂ ਦੇ ਵਿੱਚ ਜੋ ਮੁਲਜ਼ਮ ਨੇ, gangster ਨੇ, ਲੁਟੇਰਿਆਂ ਨੂੰ ਫੜਨ ਦੀਆਂ ਕੋਸ਼ਿਸ਼ਾਂ ਪੰਜਾਬ ਪੁਲਿਸ ਦੇ ਵੱਲੋਂ ਕੀਤੀਆਂ ਜਾ ਰਹੀਆਂ ਨੇ, ਜਿਸ ਦੇ ਚੱਲਦਿਆਂ ਪਿਛਲੇ 10 ਦਿਨਾਂ ਤੋਂ ਕਾਫੀ ਹੀ ਐਕਟਿਵ ਨਜ਼ਰ ਆ ਰਹੀ ਹੈ ਪੰਜਾਬ ਪੁਲਿਸ ਤੇ ਪਿਛਲੇ ਕੁਝ ਦਿਨਾਂ ਤੋਂ ਲਗਾਤਾਰ ਐਨਕਾਊਂਟਰ ਹੋ ਰਹੇ ਨੇ। ਲੁਧਿਆਣਾ, ਮਾਨਸਾ, ਪਟਿਆਲਾ, ਖਰੜ ਤੋਂ ਬਾਅਦ ਅੱਜ ਜੋ ਮੋਗਾ ਦੇ ਕਸਬਾ ਬੱਧਨੀ ਕਲਾਂ ਦੇ ਪਿੰਡ ਦੋਧਰ ਦੇ ਵਿੱਚ ਵੀ ਐਨਕਾਊਂਟਰ ਹੋਇਆ, ਮੁਕਾਬਲਾ ਹੋਇਆ, ਪੁਲਿਸ ਤੇ gangster ਆਹਮੋ ਸਾਹਮਣੇ ਹੋਏ ਨੇ, ਜਿੱਥੇ ਪੁਲਿਸ ਤੇ ਗੈਂਗਸਟਰਾਂ ਵਿਚਕਾਰ ਕ੍ਰੋਸ ਫਾਇਰਿੰਗ ਹੋਈ ਹੈ ਤੇ 3 ਗੈਂਗਸਟਰਾਂ ਨੂੰ ਕਾਬੂ ਕਰ ਲਿਆ ਗਿਆ ਹੈ।
ਇਹ ਮਾਨਯੋਗ ਐਸਐਸਪੀ ਮੋਗਾ ਸਰ ਦੀ ਅਗਵਾਈ ਦੇ ਵਿੱਚ ਨਾ ਅਸੀਂ ਮੋਬਾਈਲ ਚੈਕਿੰਗ ਸ਼ੁਰੂ ਕੀਤੀ ਹੋਈ ਹੈ ਮੋਗਾ ਦੇ ਵਿੱਚ। ਉਹਦੇ ਤਹਿਤ ਅਸੀਂ ਅੱਜ ਬੱਧਨੀ ਤੋਂ ਮੱਲਿਆਣਾ ਰੋਡ 'ਤੇ ਨਾਕਾ ਲਾਇਆ ਹੋਇਆ ਸੀ ਆਈ ਦੀ ਸਾਰੀ ਟੀਮ ਨੇ।
ਸਰ
ਉਹ ਉੱਧਰ ਤੋਂ ਇੱਕ ਮੋਟਰਸਾਈਕਲ 'ਤੇ ਤਿੰਨ ਆ ਰਹੇ ਸੀ ਮੁੰਡੇ, ਉਹਨਾਂ ਨੂੰ ਜਦੋਂ ਰੋਕਣ ਦਾ ਇਸ਼ਾਰਾ ਕੀਤਾ, ਉਹਨਾਂ ਨੇ ਪੁਲਿਸ ਪਾਰਟੀ 'ਤੇ ਫਾਇਰਿੰਗ ਕਰਤੀ।
ਇਹ ਥੋੜ੍ਹਾ ਜਿਹਾ ਪੰਜ ਦਾ ਜੀ ਮੈਂ
ਉਹ ਘਬਰਾ ਕੇ ਜਦੋਂ ਪੁੱਠਾ ਮੁੜ ਕੇ ਦੋਧਰ ਵੱਲ ਨੂੰ ਭੱਜਣ ਲੱਗੇ, ਪੁਲਿਸ ਪਾਰਟੀ ਨੇ ਵੀ ਫਾਇਰਿੰਗ ਕੀਤੀ ਅਤੇ ਉਹ ਕਾਬੂ ਕਰ ਲਏ ਸੀ। ਉਹਨਾਂ ਤੋਂ ਤਿੰਨ ਵੈਪਨ ਮਿਲੇ। ਉਹ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਾ ਉਹ ਬੰਬੀਹਾ ਗੈਂਗ ਦੇ ਜਿਹੜੇ ਮੈਂਬਰ ਆ, ਇੱਕ 30 ਦਾ, ਦੋ 32 ਬੋਰ ਦੇ। ਬਾਕੀ ਉਹਨਾਂ ਦੀ ਰਿਮਾਂਡ ਲੈ ਕੇ ਪੁੱਛਗਿੱਛ ਕੀਤੀ ਜਾਊ।
ਸਰ, ਕੋਈ ਇਸ ਮੁੱਠਭੇੜ ਤੇ ਜ਼ਖਮੀ ਵੀ ਹੋਇਆ ਕੋਈ?
ਨਹੀਂ, ਜ਼ਖਮੀ ਮਾਈਨਰ ਇੰਜਰੀਆਂ ਉਹਨਾਂ ਦੇ, ਇੱਕ ਮੁੰਡੇ ਦੇ ਹੈਗੀ ਆ ਲੱਤ ਤੇ ਫ੍ਰੈਕਚਰ।
ਕਾਹਦੇ ਤੇ ਸੀ ਜੀ ਇਹ ਜਿਹੜੇ
ਇਹ ਬਾਈਕ ਤੇ ਸੀ, ਮੋਟਰਸਾਈਕਲ ਤੇ ਉਹ ਨੰਬਰ ਨਹੀਂ ਸੀਗਾ।
ਕੀ ਇਹ ਨਾਕਾਬੰਦੀ ਦੇਖ ਕੇ ਭੱਜਣ ਲੱਗੇ ਸੀਗੇ ਜੀ?
ਹਾਂ, ਪੁਲਿਸ ਪਾਰਟੀ ਨੂੰ ਪਤਾ ਲੱਗ ਗਿਆ ਸੀ ਨਾ ਵੀ ਪੁਲਿਸ ਖੜੀ ਹੈ ਅੱਗੇ। ਤਾਂ ਫਿਰ ਹਾਂਜੀ, ਇੱਕ ਦਾ ਨਾਂ ਸ਼ੰਕਰ ਆ, ਇੱਕ ਦਾ ਨਾਂ ਯਸ਼ ਆ, ਇੱਕ ਦਾ ਨਾਂ ਨਰਦੀਪ ਹੈ।
ਸਰ, ਕੋਈ ਨਾਮ ਵਗੈਰਾ ਪਤਾ ਲੱਗੇ ਇਹਨਾਂ ਦੇ? ਕੋਈ ਫਾਇਰਿੰਗ ਵਾਰੀ ਵੀ ਉਹਦੀ?
ਹਾਂਜੀ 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 ਹਾਂਜੀ।